ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਆਪਾਂ ਆਏ ਸੀ ਅੱਜ ਮਾਲਵਾ ਐਗਰੋ ਮਲੋਟ ਤੇ ਆਪਾਂ ਬਾਈ ਦੀ ਤੂੜੀ ਵਾਲੀ ਮਸ਼ੀਨ ਦੀ ਵੀਡੀਓ ਕਰਨੀ ਆ ਮਾਲਵਾ ਦੀ, ਤੇ ਆਪਣੇ ਨਾਲ ਬਾਈ ਕਮਲਜੋਤ ਸਿੰਘ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਜੀ, ਬਹੁਤ ਵਧੀਆ, ਬਹੁਤ ਵਧੀਆ।
ਤੇ ਆਪਾਂ ਇਹਦੀ ਗੱਲ ਕਰੀਏ, ਸਾਰੀ ਲੇਜ਼ਰ ਕਟਿੰਗ 'ਚ।
ਇਹ ਸਾਰਾ ਲੇਜ਼ਰ ਕਟਿੰਗ ਸੀ ਐਨ ਸੀ ਬੈਂਡਿੰਗ ਤੇ ਬਣਿਆ ਸਟਾਰ ਰੀਪਰ ਹੈ ਜੀ।
ਠੀਕ ਹੈ ਜੀ,
ਇਹ ਸਾਡਾ ਸਾਢੇ ਸੱਤ ਫੁੱਟਾ ਕਟਰ ਬਾਰ ਚ ਹੈ ਸਟਾਰ ਰੀਪਰ।
ਠੀਕ ਹੈ ਜੀ, ਠੀਕ ਹੈ।
ਇਹ ਚ ਇਕੱਤੀ ਫਿੰਗਰਾਂ ਲੱਗੀਆਂ ਜੀ ਆਮ, ਇਕੱਤੀ ਫਿੰਗਰਾਂ ਲੱਗੀਆਂ, ਆਮ ਰੀਪਰ ਚ ਤੀਹ ਹੁੰਦੀਆਂ ਜਿਹੜੇ ਨਾਰਮਲ ਮਾਰਕੀਟ ਚ ਆਉਂਦੇ ਆ।
ਇਕੱਤੀ ਫਿੰਗਰਾਂ ਲੱਗੀਆਂ ਹੋਈਆਂ। ਠੀਕ ਠੀਕ ਹੈ ਜੀ। ਇਹ 'ਚ ਇਹ 'ਚ ਇਕੱਤੀ ਆ। ਹਾਂਜੀ,
ਸਾਡੇ ਰੀਪਰ ਚ ਇਕੱਤੀ ਫਿੰਗਰਾਂ ਤੇ ਇੱਕ ਬਲੇਡ ਪਲੱਸ ਆਉਂਦਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਆਪਾਂ ਇਹਦੇ ਗੇਅਰ ਦੀ ਗੱਲ ਕਰੀਏ, multi speed ਆ।
ਮਲਟੀ ਸਪੀਡ ਗੇਅਰ ਹੈ ਜੀ, ਬਰਾਬਰ ਚੱਕਰਾਂ ਦਾ, ਜਿਹੜੇ ਮਰਜ਼ੀ ਟਰੈਕਟਰ ਤੇ ਲਾਓ, ਅਸੀਂ ਪੁਲੀਆਂ ਦੀ ਸੈਟਿੰਗ ਕਰਕੇ ਦਵਾਂਗੇ ਉਸ ਹਿਸਾਬ ਨਾਲ, ਟਰੈਕਟਰ ਦੇ ਹਿਸਾਬ ਨਾਲ।
ਠੀਕ ਹੈ ਜੀ, ਠੀਕ ਹੈ। ਜਿਹੜਾ ਆਪਾਂ ਇਹਦੇ 'ਚ ਮਟੀਰੀਅਲ ਵਰਤਦੇ ਆ ਸਾਰਾ ਕਿਹੜੀ ਕੰਪਨੀ ਦਾ ਵਰਤਦੇ ਆ?
ਹਾਂਜੀ ਹਾਂਜੀ, ਸਾਰੇ ਟਾਟਾ ਦੀ ਸ਼ੀਟ ਹੈ ਜੀ, ਟੀ ਆਰ ਦਾ ਬੈਰਿੰਗ ਆ ਤੇ ਹਿਲਟਨ ਦੀ ਬੈਲਟ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਸਾਰਾ ਬੈਰਿੰਗ ਟੀ ਆਰ ਦਾ ਆ, ਦਿਖਾਇਓ।
ਹਾਂਜੀ, ਟੀ ਆਰ ਦਾ ਬੈਰਿੰਗ ਜੀ,
ਟੀ ਆਰ ਦਾ ਓਰੀਜਨਲ ਬੈਰਿੰਗ ਆ।
ਟੀ ਆਰ ਦਾ ਓਰੀਜਨਲ।
ਠੀਕ ਹੈ, ਇਹਦੇ ਤੇ ਮਾਰਕਾ ਹੈਗਾ।
ਹਾਂਜੀ ਹਾਂਜੀ, ਤੇ ਓਰੀਜਨਲ ਜੀ, ਹਿਲਟਨ ਦੀ ਬੈਲਟ ਆਊਗੀ ਸਾਰੀ ਮਸ਼ੀਨ 'ਚ।
ਠੀਕ ਹੈ, ਟੀ ਆਰ ਦਾ ਬੈਰਿੰਗ ਵਰਤਦੇ ਆ ਓਰੀਜਨਲ। ਠੀਕ ਹੈ, ਠੀਕ ਹੈ ਜੀ। ਤੇ ਇਹਦੀ ਇਹਦੀ ਗਾਰੰਟੀ ਕਿੰਨੇ ਟਾਈਮ ਦੀ ਹੁੰਦੀ ਹੈ ਬੈਰਿੰਗਾਂ ਦੀ?
ਬੈਰਿੰਗ ਦਾ ਲਾਈਫ ਟਾਈਮ, ਟੀ ਆਰ ਤਾਂ ਲਾਈਫ ਟਾਈਮ ਦੀ ਗਾਰੰਟੀ ਹੈ ਜੀ ਟੀ ਆਰ ਦੀ ਤਾਂ।
ਠੀਕ ਹੈ। ਮੰਨ ਲਓ ਇਹਦੀ ਆਪਾਂ ਆਪਾਂ ਕਿੰਨੇ ਟਾਈਮ ਦੀ ਗਾਰੰਟੀ ਦਿੰਦੇ ਹਾਂ ਮਸ਼ੀਨ?
ਵੈਸੇ ਤਾਂ ਸਾਡੀ ਸੀਜ਼ਨ ਦੀ ਗਾਰੰਟੀ ਹੁੰਦੀ ਹੈ ਜੀ ਰੀਪਰ ਦੀ, ਕੋਈ ਵੀ ਟੁੱਟ ਭੱਜ ਹੋ ਜੇ, ਕੋਈ ਵੀ ਦਿੱਕਤ ਆਵੇ ਤਾਂ ਸੀਜ਼ਨ 'ਚ ਅਸੀਂ ਚੇਂਜ ਕਰਕੇ ਦੇਵਾਂਗੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਆਪਾਂ ਵੀ ਇਹਦੇ ਟਾਇਰ ਟਾਇਰ ਕਿਹੜੀ ਕੰਪਨੀ ਵਰਤਦੇ?
ਟਾਇਰ ਅਸੀਂ ਪਾਉਂਦੇ ਹਾਂ ਜੀ ਗੁੱਡੀਅਰ ਦੇ ਛੇ ਪੰਜਾਹ ਵੀਹ ਦੇ, ਗਾਰੰਟੀ ਵਾਲਾ ਟਾਇਰ ਹੈ ਜੀ।
ਠੀਕ ਹੈ, ਠੀਕ ਹੈ,
ਠੀਕ ਹੈ, ਕੋਈ ਕੋਈ ਤੇੜਾਂ ਛੱਡ ਜੇ, ਇਹ ਵੀ ਅਸੀਂ ਰਿਪਲੇਸ ਕਰਾ ਕੇ ਦਿੰਦੇ ਹਾਂ ਜੀ।
ਠੀਕ ਹੈ। ਤੇ ਆਪਾਂ ਬਲੇਡ ਆ ਜਿਹੜਾ ਕਟਰ ਦੇ ਵਿੱਚ ਬਲੇਡ ਹੈ ਸ਼ਾਰਪ ਦਾ, ਡਰਮ ਦੇ ਵਿੱਚ ਵੀ ਡਰਮ, ਇਹਦਾ ਡਰਮ ਕਿੰਨੇ ਇੰਚੀ ਆ ਗਿਆ?
ਸਾਰਾ ਸ਼ਾਰਪ ਦਾ ਬਲੇਡ ਵਰਤਦੇ ਆ ਜੀ। ਹਾਂਜੀ ਹਾਂਜੀ, ਸਾਰਾ ਸ਼ਾਰਪ ਹੈ। ਛਪੰਜਾ ਇੰਚੀ ਡਰਮ ਆਈ ਇਹਦਾ।
ਛਪੰਜਾ ਇੰਚੀ। ਕਿੰਨੀਆਂ ਫੱਟੀਆਂ ਹੈਗੀਆਂ?
ਹਾਂਜੀ ਹਾਂਜੀ, ਇਹ 'ਚ ਸੋਲਾਂ ਫੱਟੀਆਂ ਜੀ, ਹਰੇਕ ਫੱਟੀ ਤੇ ਸੋਲਾਂ ਬਲੇਡ ਆ ਜੀ।
ਠੀਕ ਹੈ। ਕਿੰਨੇ ਬਲੇਡ ਲੱਗਦੇ ਆ ਸਾਰੇ?
ਸਾਰੇ ਦੋ ਸੌ ਸੱਤਰ ਅੱਸੀ ਬਲੇਡ ਇਹ 'ਚ ਹੋ ਜਾਂਦੇ ਜੀ ਇਕੱਲੇ ਸੈਂਟੀਗ੍ਰੇਡ ਦੇ।
ਠੀਕ ਹੈ, ਠੀਕ ਹੈ। ਇਹਦੀ ਸਾਰੀ ਲੇਜ਼ਰ ਕਟਿੰਗ ਚ ਬਣਦੀ ਹੈ ਸਾਰੀ।
ਸਾਰੀ ਲੇਜ਼ਰ ਕਟਿੰਗ 'ਚ ਬਣਦੀ ਹੈ ਜੀ।
ਠੀਕ ਹੈ। ਤੇ ਆਪਾਂ ਬਈ ਇਹਦੀ ਰੰਗ ਦੀ ਕੁਆਲਿਟੀ ਦੀ ਗੱਲ ਕਰੀਏ,
ਪੀਯੂ ਰੰਗ ਕਰੀਦਾ ਜੀ ਸਾਰਾ, ਤੇ ਭੱਠੀ ਪੇਂਟ ਹੈ ਜੀ ਸਾਰਾ ਅੰਦਰੋਂ।
ਭੱਠੀ ਪੇਂਟ ਹੈ ਇਹ ਇਹ ਉਹ ਪਾਊਡਰ ਕੋਟਿੰਗ ਆ ਗਿਆ।
ਹਾਂਜੀ, ਨਹੀਂ ਸਰ, ਭੱਠੀ ਪੇਂਟ ਆ, ਪੀਯੂ ਪੇਂਟ ਆ ਜੀ ਇਹ, ਟੂ ਕੇ ਪੇਂਟ।
ਠੀਕ ਹੈ, ਪੀਯੂ ਪੇਂਟ। ਠੀਕ ਹੈ। ਤੇ ਬਈ ਇਹਦੇ ਚ ਜਿਹੜੇ ਆਪਾਂ ਨਟ ਬੋਲਟ ਵਰਤਦੇ ਆ ਇਹ,
ਸਾਰਾ ਰਿਪਸੀ ਦਾ ਨਟ ਬੋਲਟ ਹੈ ਜੀ, ਜਿੰਕ ਵਾਲਾ ਮਾਲ ਹੁੰਦਾ ਜੀ, ਗਰੰਟੀ ਹੁੰਦੀ ਹੈ ਜੀ।
ਠੀਕ ਹੈ। ਤੇ ਆਹ ਚੀਜ਼
ਜਿਹੜੀ ਫਿੰਗਰ ਸੰਨੀ ਦੀ ਹੁੰਦੀ ਹੈ, ਜਿਹੜੀ ਫਿੰਗਰ ਹੁੰਦੀ ਹੈ ਸਾਰੀ।
ਨਹੀਂ, ਇਹ ਅਕਸਰ ਆਪਾਂ ਦੇਖਦੇ ਆ ਵੀ ਆਹ ਜਿਹੜੀ ਆਹ ਟਾਈਨਾਂ ਨੇ ਇਹ ਬਹੁਤ ਜੀਪਾਂ ਦੀਆਂ ਟੁੱਟ ਜਾਂਦੀਆਂ ਜ਼ਿਆਦੇ।
ਹਾਂਜੀ ਹਾਂਜੀ, ਨਹੀਂ ਸਰ, ਇਹਦੀ ਗਰੰਟੀ ਹੈ ਜੀ, ਇਹ ਸੀਜ਼ਨ ਕੋਈ ਦਿੱਕਤ ਨਹੀਂ ਆਉਂਦੀ ਇੱਕ ਸੀਜ਼ਨ।
ਠੀਕ ਹੈ। ਇਹਦੇ ਇਹਦੇ ਉਰੇ ਬਈ ਦਿਖਾਈ, ਆਹ ਜਿਹੜੇ ਚੂਹੇ ਨੇ ਮੰਨ ਲਓ ਜਿਹੜਾ, ਹਾਂ, ਜਦੋਂ ਕੋਈ ਇੱਟ ਆ ਗਈ।
ਇਹ ਸਾਰੇ ਸਪਰਿੰਗ ਵਾਲੇ ਚੂਹੇ ਆ ਜੀ, ਕੋਈ ਵੱਟਾ ਵੁੱਟਾ ਆਉਂਦਾ ਤਾਂ ਉੱਥੋਂ ਇਹਦਾ ਖੁੱਲ ਜਾਂਦਾ ਗੈਪ ਡਰਮ ਦਾ।
ਠੀਕ ਹੈ। ਇਹਦੇ ਸੈਂਸਰ ਸਿਸਟਮ ਆ।
ਸੈਂਸਰ ਸਿਸਟਮ ਹੈ, ਅੰਦਰ ਹਾਰਨ ਲੱਗਾ ਹੁਆ ਹੈ।
ਠੀਕ ਹੈ, ਆਹ ਵੀ ਦਿਖਾ ਦੀ ਬਾਈ, ਇਹਦੇ ਸੈਂਸਰ ਸਿਸਟਮ ਲੱਗਿਆ ਹੋਇਆ, ਜਦੋਂ ਕੋਈ ਵੱਟਾ ਚੜਦਾ ਹਨਾ, ਇਹ ਆਪਦੇ ਆਪ ਖੁੱਲ ਜਾਂਦਾ, ਡਰਾਈਵਰ ਨੂੰ ਸੁਖਾਲਾ ਹੋ ਜਾਂਦਾ, ਪਤਾ ਲੱਗ ਜਾਂਦਾ।
ਹਾਂਜੀ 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 ਹਾਂਜੀ,
ਤੇ ਇਹ ਸਪਰਿੰਗ ਵਾਲੇ ਆ ਵੀ ਇਹ ਰੋਕ ਲੈਂਦੇ ਆ।
ਇਹ ਹਾਂਜੀ, ਜਿਵੇਂ ਕੋਈ ਟੁੱਟਦੇ ਨਹੀਂ ਹੈਗੇ, ਜਿਵੇਂ ਕੋਈ ਵੱਟਾ ਵੁੱਟਾ ਆ ਗਿਆ ਨਾ ਤੇ ਸਪਰਿੰਗ ਕਰ ਬੈਗ ਜਾ ਵੜਦਾ ਜੀ।
ਮਤਲਬ ਟੁੱਟਦੇ ਨਹੀਂ ਹੈਗੇ ਇਹ। ਹਾਂ, ਸਪਰਿੰਗ ਦਾ ਕਰਕੇ ਉਹ ਹੋ ਜਾਂਦਾ, ਜਿਹੜਾ ਦੂਜਾ ਹੁੰਦਾ ਉਹ ਟੁੱਟ ਜਾਂਦਾ।
ਹਾਂਜੀ,
ਤੇ ਆਪਾਂ ਫਿੰਗਰਾਂ ਦੀ ਗੱਲ ਕਰੀਏ, ਆਪਾਂ ਫਿੰਗਰ ਕਿਹੜੀ ਕੰਪਨੀ ਦੀ ਵਰਤਦੇ ਇਹਦੇ ਚ?
ਸੰਨੀ ਦੀ ਫਿੰਗਰ ਹੈ ਜੀ ਸਾਰੀ।
ਸੰਨੀ ਦੀ।
ਹਾਂ, ਟੈਂਪਰਡ ਹੋਊਗੀ ਸਾਰੀ।
ਠੀਕ ਹੈ, ਸਾਰੀ ਸਟੈਂਪਡ ਹੋਊਗੀ ਵੀ ਮੰਨ ਲਓ ਮਾਰਕਰ ਆ। ਤੇ ਇਹਦੇ ਇਹਦੇ ਬਾਈ ਜਿਹੜਾ ਆ ਆ ਚੀਜ਼ ਲੱਗੀ ਹੋਈ ਆ, ਇਹ
ਪੱਖਾ ਲਾਇਆ ਜੀ ਅਸੀਂ, ਜਿਵੇਂ ਮੂਹਰੇ ਟਰੈਕਟਰ ਤੇ ਡਸਟ ਫੈਨ ਲਾਇਆ ਹੋਇਆ ਜੀ।
ਡਸਟ ਫੈਨ ਲਾਇਆ ਹੋਇਆ। ਠੀਕ ਹੈ, ਇਹਦਾ ਕੀ ਬੈਨੀਫਿਟ ਆ? ਡਰਾਈਵਰ ਤੇ ਡਸਟ ਨਹੀਂ ਜਾਂਦੀ।
ਡਰਾਈਵਰ ਤੇ ਡਸਟ ਨਹੀਂ ਜਾਂਦੀ, ਮਿੱਟੀ ਧੂੜ ਨਹੀਂ ਜਾਂਦੀ ਡਰਾਈਵਰ ਤੇ, ਟਰੈਕਟਰ ਸਾਫ਼ ਰਹਿੰਦਾ।
ਠੀਕ ਹੈ, ਇਹਦਾ ਇਹਦਾ ਕੋਈ ਟਰੈਕਟਰ ਤੇ ਲੋਡ ਲੜਦਾ ਨਹੀਂ ਪੈਂਦਾ।
ਨਾ ਨਾ, ਇਹਦਾ ਕੋਈ ਫਰਕ ਨਹੀਂ ਹੈਗਾ ਜੀ।
ਠੀਕ ਹੈ, ਆ ਚੈਨ ਚੂਨ ਕਵਰ ਵਗੈਰਾ ਸਾਰੇ ਦਿਖਾ ਦੀਆਂ, ਮੰਨ ਲਓ ਇਹਦੇ ਬੈਲਟ ਕਵਰ।
ਇਹਦੇ ਸਾਰਾ ਬੈਲਟ ਨੰਬਰ ਲਿਖਿਆ ਹੋਊਗਾ ਜੀ ਕਵਰਾਂ ਦੇ ਉੱਪਰ ਹੀ।
ਠੀਕ ਹੈ, ਕਵਰਾਂ ਤੇ ਨਹੀਂ ਪੈਂਦੀ ਨਾ।
ਨਹੀਂ ਨਹੀਂ ਜੀ, ਹਾਂ ਸਾਰਿਆਂ ਦੇ ਲਿਖਿਆ ਹੋਇਆ ਜੀ।
ਠੀਕ ਹੈ, ਸਾਰਿਆਂ ਦੇ ਲਿਖਿਆ ਹੋਇਆ, ਇਹਦੇ ਵੀ ਲਿਖਿਆ ਹੋਇਆ।
ਹਾਂਜੀ ਹਾਂਜੀ, ਜਿਹੜੀ ਜਿਹੜੀ ਜਿੱਥੇ ਜਿੱਥੇ ਬੈਲਟ ਪੈਣੀ ਉੱਥੇ ਨੰਬਰ ਦਿੱਤੇ ਹੋਏ ਆ ਜੀ।
ਠੀਕ ਹੈ, ਇੱਕ ਇੱਕ ਇਹਦੇ ਬਈ ਇਹ ਮੰਨ ਲਓ ਆਪਾਂ ਤੇਲ ਦਾ ਕੋਈ ਵੀ ਆਪਾਂ ਢੋਲੀ ਰੱਖ ਸਕਦੇ ਪਾਣੀ, ਹਨਾ।
ਹਾਂਜੀ ਹਾਂਜੀ, ਇੱਕ ਇੱਥੇ ਟੂਲ ਕਿੱਟ ਵਾਸਤੇ ਅਲੱਗ ਦੋ ਦਿੱਤੀਆਂ ਹੋਈਆਂ ਇੱਥੇ।
ਠੀਕ ਹੈ, ਠੀਕ ਹੈ, ਟੂਲ ਕਿੱਟਾਂ ਦੋਨੇ ਪਾਸੇ ਨੇ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ, ਇਹਦਾ ਆ ਵੀ ਦਿਖਾ ਦੇ। ਇਹਦੇ ਇਹਦੇ ਇਹ ਇਹ ਕਿਹੜੀ ਚਾਦਰ ਦੇ ਬਣੇ ਹੋਏ?
ਇਹ ਸਾਰੇ ਟਾਟਾ ਸਟੀਲ ਦੇ ਹੀ ਬਣੇ ਹੋਏ ਆ ਜੀ।
ਠੀਕ ਹੈ, ਤੇ ਆ
ਤੇ ਸੱਤ ਐਮ ਸੱਤ ਐਮ ਐਮ ਹੋਊਗਾ ਜੀ ਇਹਦਾ ਪੱਖਾ, ਤੇ ਇਹ ਸਾਰੇ ਪੰਜ ਐਮ ਐਮ ਦੀ ਹੈ ਜੀ।
ਤੇ ਲਵੇਟੇ ਪੰਜ ਐਮ ਐਮ ਦੇ, ਸਾਰੀ ਮਸ਼ੀਨ ਹੀ ਪੰਜ।
ਹਾਂਜੀ ਹਾਂਜੀ, ਸਾਰੀ ਪੰਜ ਮਸ਼ੀਨ ਪੰਜ ਐਮ ਐਮ ਦੀ ਹੈ ਜੀ।
ਠੀਕ ਹੈ, ਤੇ ਆਹ ਹੁੱਕ ਹੁੱਕ ਕਿੰਨੇ ਉਹਦੀ ਆ ਗਈ?
ਹੁੱਕ ਤਾਂ ਆਪਣੀ ਜਿਵੇਂ ਦਸ ਐਮ ਐਮ ਦੀ ਮੋਟੀ ਪਲੇਟ ਦੀ ਅਸੀਂ ਬਣਾਉਂਦੇ ਹਾਂ ਜੀ।
ਠੀਕ ਹੈ, ਇਹਦੇ ਲਵੇਟੇ ਕਿੰਨੇ ਸਾਲ ਚੱਲ ਜਾਂਦੇ ਆ?
ਇਹਦੇ ਸੀਜ਼ਨ ਕੋਈ ਦਿੱਕਤ ਨਹੀਂ ਹੁੰਦੀ ਇੱਕ ਪੂਰਾ ਸਾਲ, ਜਿਵੇਂ ਤਿੰਨ ਸੌ ਚਾਰ ਸੌ ਟਰਾਲੀ ਭਰ ਕੇ ਫਿਰ ਦਿੱਕਤ ਹੁੰਦੀ ਹੈ ਜੀ।
ਠੀਕ ਹੈ, ਦੋ। ਠੀਕ ਹੈ, ਉਹ ਤਾਂ ਸਾਰੀਆਂ ਮਸ਼ੀਨਾਂ ਦੀ ਆਉਂਦੀ ਆ।
ਹਾਂਜੀ ਹਾਂਜੀ,
ਤੇ ਇੱਕ ਇਹਦੇ ਆਹ ਆਹ ਬਹੁਤ ਵਧੀਆ ਚੀਜ਼ ਲਾਈ ਆ, ਆਹ ਆਹ ਦਿਖਾਈ। ਆ ਜਿਹੜਾ ਗੁੱਲਾ ਆਪਾਂ ਪਾਉਣੇ ਆ ਨਾ ਟਰਾਲੀ ਵਾਸਤੇ, ਉਹ ਇੱਥੇ ਲਮਕਦਾ ਛੱਡ ਜਾਂ ਆਪਾਂ ਇਹਨੂੰ ਭੁੱਲ ਜਾਂਦੇ ਆ, ਰੱਖ ਕੇ ਡਿੱਗ ਜਾਂਦਾ।
ਜੇ ਹੱਕ ਇਹ ਨਾ।
ਆਹ ਵੀ ਬਹੁਤ ਵਧੀਆ ਚੀਜ਼ ਲਾਈ ਆ, ਆਹ ਦੇਖੋ।
ਹਾਂਜੀ ਹਾਂਜੀ ਹਾਂਜੀ
ਇਹ ਮੰਨ ਲਓ ਇਹਦੀ ਵੀ ਬਹੁਤ ਜ਼ਿਆਦਾ ਦਿੱਕਤ ਆ ਕਿਸਾਨ ਭਰਾਵਾਂ ਨੂੰ।
ਹਾਂਜੀ ਜੀ, ਉਹ ਡਿੱਗ ਪੈਂਦੇ, ਪਿੰਨ ਘੁਮਾ ਜਾਂਦੀ ਹੈ ਜੀ, ਬਾਅਦ ਚੋਂ ਕਸਟਮਰ ਲੱਭਦਾ ਰਹਿੰਦਾ ਜੀ।
ਹਾਂ ਹਾਂ ਹਾਂ, ਇਹ ਉੱਪਰ ਰੱਖ ਦਿੰਦਾ ਟਰਾਲੀ ਕੱਢਣ ਮੇਰੇ ਵਰਗਾ, ਉਹ ਫਿਰ ਮੂਹਰੇ ਟਰੈਕਟਰ 'ਚ ਵੀ ਡਿੱਗ ਸਕਦੀ ਆ।
ਹਾਂਜੀ, ਹਾਂ ਹਾਂ ਹਾਂ,
ਠੀਕ ਹੈ, ਤੇ ਇੱਕ ਇਹਦੇ ਆ ਆ ਆ ਲਾਇਆ ਨਾ ਏਅਰ ਪੰਪ।
ਆ ਟੈਂਕੀ ਕੰਪਰੈਸ਼ਰ ਦਿੱਤਾ ਹੀ ਇਹਦੇ, ਜਿਵੇਂ ਕੋਈ ਦਿੱਕਤ ਆਈ, ਹਵਾ ਭਰਨੀ ਹੈ ਟਾਇਰਾਂ 'ਚ, ਜਿਵੇਂ ਰੀਪਰ ਤੇ ਕੰਮ ਕਰਕੇ ਕਸਟਮਰ ਨੇ ਲਾਉਣਾ ਅੰਦਰ, ਹਵਾ ਮਾਰ ਕੇ ਸਾਰੇ ਰੀਪਰ ਦੇ ਟਰੈਕਟਰ ਦੇ ਹਵਾ ਮਾਰਨੀ।
ਠੀਕ ਹੈ, ਠੀਕ ਹੈ, ਠੀਕ ਹੈ, ਟਰੈਕਟਰ ਟਰੈਕ ਵੱਡੇ ਟਾਇਰਾਂ 'ਚ ਹਵਾ ਪਾ ਦੂ।
ਹਾਂਜੀ, ਪਾ ਦੂਗਾ ਜੀ।
ਠੀਕ ਹੈ, ਇਹਨੂੰ ਚੱਲਦੀ ਛੱਡ ਸਕਦੇ, ਇਹਨੂੰ ਕੋਈ ਦਿੱਕਤ ਤਾਂ ਨਹੀਂ ਕਿ ਲਾਉਣੀ ਪੈਂਦੀ ਹੈ ਵੈਨ?
ਨਹੀਂ ਲਾਉਣੀ ਪੈਂਦੀ, ਜਿਵੇਂ ਲਾਸਟ ਦੋ ਟਰਾਲੀਆਂ ਭਰਦੇ ਆ ਨੀ ਆਪਾਂ, ਲਾਸਟ ਵਾਲੀਆਂ ਦੋ ਟਰਾਲੀਆਂ 'ਚ ਟੈਂਕੀ ਫੁੱਲ ਹੋ ਜਾਂਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਮੰਨ ਲਓ ਇਹਨੂੰ ਜਦੋਂ ਸਾਰਾ ਦਿਨ ਨਹੀਂ ਚੱਲਦੀ ਰੱਖ ਸਕਦੇ।
ਸਾਰਾ ਦਿਨ ਨਹੀਂ, ਬਾਅਦ ਚੋਂ ਕੰਪਰੈਸ਼ਰ ਛੋਟਾ ਹੀ ਖਰਾਬ ਹੋ ਜਾਊਗਾ।
ਠੀਕ ਹੈ,
ਜਦੋਂ ਲਾਸਟ ਵਾਲੀਆਂ ਦੋ ਟਰਾਲੀਆਂ ਭਰਨੀਆਂ ਉਦੋਂ ਬੈਲਟ ਚੜਾ ਲਈ ਜੀ।
ਠੀਕ ਹੈ, ਜਾਂ ਆਹ ਬੈਲਟ ਦੇ ਨੰਬਰ ਇਹਦੇ ਵੀ ਲਿਖੇ ਹੋਏ ਹਨ ਸਾਰੇ।
ਹਾਂਜੀ, ਜਿਵੇਂ ਪੰਦਰਾਂ ਤੈਂਸੀ ਦੇ ਸੀ ਅੱਸੀ ਦੀ ਪੁਲੀ ਪਊਗੀ, ਸੋਲਾਂ ਤੈਂਸੀ ਦੇ ਬੈਰਿੰਗ ਹੈ ਜੀ। ਹਾਂ ਬਈ।
ਠੀਕ ਹੈ, ਠੀਕ। ਆਹ ਇੱਕ ਆਹ ਆਹ ਚੀਜ਼ਾਂ ਵੀ ਵਧੀਆ ਲਾਈਆਂ ਹੋਈਆਂ ਆਹ ਗਰੀਸ ਮਾਰਨ ਵਾਸਤੇ।
ਹਾਂਜੀ ਹਾਂਜੀ, ਅੰਦਰ ਗਰੀਸ ਹੁੰਦਾ ਨਹੀਂ ਜੀ ਕਈ ਵਾਰ, ਬਾਅਦ ਚ ਬੈਰਿੰਗ ਖਰਾਬ ਹੋ ਜਾਂਦੇ ਆ।
ਨਹੀਂ ਇਹ ਪਤਾ ਕੀ ਹੁੰਦਾ ਜਦੋਂ ਇੱਥੇ, ਹਾਂ ਸਹੀ ਹੈ, ਸਹੀ ਹੈ। ਨਹੀਂ ਪਹਿਲਾਂ ਆਉਂਦਾ ਸੀ ਨਾ ਮਸ਼ੀਨਾਂ, ਉਹਦੇ ਮਸ਼ੀਨਾਂ ਦੇ ਗਰੀਸ ਗਾਂਦੇ ਮੁੜਮਾ ਨਿੱਪਲ ਚੜਾ ਲਓ, ਦੂਜਾ ਚੜਾ ਲਓ, ਇਹ ਪਾਈਪਾਂ ਨਾਲ ਹੋਣਗੇ ਸਾਰੇ।
ਹਾਂਜੀ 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 ਹਾਂਜੀ, ਸਾਰਾ ਇੱਥੋਂ ਗਰੀਸ ਹੋਊਗਾ ਜੀ। ਇਹਦੇ ਵੀ ਨਿੱਪਲ ਅੱਡ ਦਿੱਤੇ ਹੋਏ, ਉਧਰ ਵੀ ਨਿੱਪਲ ਅੱਡ ਦਿੱਤੇ ਹੋਈ ਹੈ, ਇਹਦਾ ਇਹਦਾ ਵੀ ਨਿੱਪਲ ਅੱਡ ਦਿੱਤਾ ਹੋਇਆ ਜੀ।
ਠੀਕ ਹੈ, ਇਹ ਇੱਕ ਇਹਦਾ ਇਹਦਾ ਵੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੁੰਦੀ ਸੀ ਇਹਦੀ, ਆਹ ਵਾਇਰਿੰਗ ਨੂੰ ਗਰੀਸ ਨਹੀਂ ਆਉਂਦੀ ਸੀ।
ਹਾਂਜੀ ਹਾਂਜੀ, ਨਹੀਂ ਇਹ ਮੂਹਰੇ ਹੀ ਦਿੱਤਾ ਜੀ ਇਹ ਤਾਂ।
ਹਾਂ, ਇਹ ਇਹ ਤੁਸੀਂ ਸਹੀ ਕਰਤਾ ਹਨਾ।
ਹਾਂ,
ਠੀਕ ਹੈ। ਇਹ ਇਹਦੇ ਨਾਲ ਗਰੀਸ ਆਉਂਦੀ ਨਹੀਂ ਸੀ ਹਰੇਕ ਨੂੰ। ਤੇ ਇਹਦੀਆਂ ਪੁਲੀਆਂ ਦੀ ਆਪਾਂ ਗੱਲ ਕਰੀਏ ਜੇ, ਇਹ ਪੁਲੀਆਂ ਕਿਹੜੀਆਂ ਪੁੱਲਰ ਸਿਸਟਮ ਹੈਗਾ ਇਹ?
ਹਾਂਜੀ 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 ਸਾਰਾ ਬੁਸ਼ ਸਿਸਟਮ ਹੈ ਜੀ, ਬੁਸ਼ ਸਿਸਟਮ ਆ, ਪੁਲੀ ਸਿਰ ਨਹੀਂ ਮਾਰੂਗੀ ਜੀ ਕੋਈ ਵੀ।
ਇਹ ਨਟ ਬੋਲਟ ਖੋਲੋ, ਪੁਲੀ ਬਾਹਰ। ਠੀਕ ਹੈ। ਨਹੀਂ ਜੇ ਮੰਨ ਲਓ ਆਪਾਂ ਨੂੰ ਪੁਲੀ ਚੇਂਜ ਕਰਨੀ ਪੈਂਦੀ ਹੈ ਨਟ ਖੋਲ ਕੇ?
ਨਟ ਖੋਲ ਕੇ ਆ ਇਹ ਚ ਨਟ ਕੱਸ ਕੇ ਪੁਲੀ ਸਾਰੀ ਬਾਹਰ ਹੀ।
ਠੀਕ ਹੈ, ਮੰਨ ਲਓ ਬਹੁਤ ਜ਼ਿਆਦਾ ਦਿੱਕਤ ਨਹੀਂ ਆਉਂਦੀ।
ਕੱਟਰ ਵਾਲਾ ਸਿਸਟਮ ਨਹੀਂ ਜੀ, ਕੱਟ ਠੋਕਦੇ ਰਹੋ, ਉਹ ਸਿਸਟਮ ਨਹੀਂ ਹੈਗਾ ਜੀ।
ਹਾਂ, ਉਹ ਖਰਾਬ ਹੋ ਜਾਂਦਾ ਕਟਰ।
ਉਹ ਨਾਲੇ ਕੱਟਰ ਖਰਾਬ ਹੋ ਜਾਂਦੀ ਹੈ, ਨਾਲੇ ਪੁਲੀ ਕਈ ਵਾਰ ਕਰੈਕ ਹੋ ਜਾਂਦੀ ਹੈ ਜੀ।
ਠੀਕ ਹੈ।
ਹਾਂ
ਜੇ ਆਪਾਂ ਮੰਨ ਲਓ ਕਿਸੇ ਵੀ ਟਰੈਕਟਰ ਤੇ ਲਾਉਣੀ ਆਪਾਂ ਉਹ ਚੱਕਰ ਮਿਲਾ ਕੇ ਦੇਵਾਂਗੇ?
ਹਾਂਜੀ ਹਾਂਜੀ।
ਠੀਕ ਹੈ। ਇਹਦੇ ਕੋਈ ਉਹ ਤਾਂ ਨਹੀਂ ਹੈਗਾ ਸਿਸਟਮ ਵੀ ਚੱਕਰ ਵੀ ਦੱਸਦਾ ਹੋਵੇ ਜਿਹੜਾ?
ਨਹੀਂ, ਉਹ ਨਹੀਂ ਹੈਗਾ ਜੀ ਇਹਦੇ, ਜੇ ਕਹੋਗੇ ਕਸਟਮਰ ਡਿਮਾਂਡ ਕਰਦਾ ਤਾਂ ਲਗਾ ਵੀ ਦਿੰਦੇ ਹਾਂ।
ਆਪਾਂ ਲਾ ਵੀ ਦਿੰਦੇ ਆ, ਆਪਣੇ ਕੋਲ ਹੈਗਾ ਸਿਸਟਮ।
ਹਾਂ, ਐਸੀ ਕੋਈ ਗੱਲ ਨਹੀਂ। ਹਾਂਜੀ ਹਾਂਜੀ ਹਾਂਜੀ, ਸਾਰਾ ਕੁਝ।
ਤੇ ਜੇ ਆਪਾਂ ਮੰਨ ਲਓ ਮਸ਼ੀਨ ਇਹ ਨਵੀਂ ਵੇਚਤੀ ਕਿਸੇ ਨੂੰ, ਤੇ ਮੰਨ ਲਓ ਕੋਈ ਦਿੱਕਤ ਆਉਂਦੀ ਆ, ਆਪਾਂ ਜਾ ਕੇ ਕਰਿਆ?
ਹਾਂਜੀ ਹਾਂਜੀ। ਸਾਡੀ ਟੀਮ ਪਹੁੰਚਦੀ ਹੈ ਜੀ ਪੂਰੀ ਪ੍ਰੋਪਰ, ਕੋਈ ਇਸ਼ੂ ਨਹੀਂ ਹੈਗਾ ਜੀ।
ਠੀਕ ਹੈ, ਠੀਕ ਹੈ।
ਹੂੰ।
ਲੋ ਮਿੱਤਰੋ, ਬਾਈ ਕਹਿੰਦਾ ਵੀ ਜੇ ਕੋਈ ਵੀ ਦਿੱਕਤ ਆਉਂਦੀ ਆ ਸੀਜ਼ਨ 'ਚ, ਆਫ ਸੀ ਮਤਲਬ ਦੋ ਦੂਸਰੇ ਸੀਜ਼ਨ ਵੀ ਜਾਂ ਪਹਿਲੇ ਸੀਜ਼ਨ?
ਹਾਂਜੀ, ਸੀਜ਼ਨ ਚ, ਔਨ ਸੀਜ਼ਨ ਚ ਵੈਸੇ ਕੋਈ ਦਿੱਕਤ ਨਹੀਂ ਜੀ, ਜਿਹੜੇ ਅਸੀਂ ਦੋ ਦੋ ਸਾਲ ਵੀ ਸਰਵਿਸ ਦੇ ਦਿੰਦੇ, ਕੋਈ ਦਿੱਕਤ ਨਹੀਂ ਹੈਗੀ ਸਾਨੂੰ।
ਠੀਕ ਹੈ। ਬਾਈ ਕਹਿੰਦਾ ਕਹਿੰਦਾ ਵੀ ਆਪਾਂ, ਠੀਕ ਹੈ, ਦੋ ਦੋ ਸਾਲ ਦੀ ਬਾਈ ਕਹਿੰਦਾ ਵੀ ਆਪਾਂ ਮੰਨ ਲਓ ਜੋ ਵੀ ਕੋਈ ਕਰਨਾ ਆਪਣੀ ਟੀਮ ਰਹਿੰਦੀ ਆ ਕਿਤੇ ਵੀ ਏਰੀਏ 'ਚ, ਐਮਪੀ ਯੂਪੀ ਕਿਤੇ ਵੀ।
ਮਸ਼ੀਨਾਂ ਤੁਰੀਆਂ ਹੀ ਫਿਰਦੀਆਂ ਜੀ, ਫੀਲਡ ਵਾਲੇ ਲੜਕੇ ਵੀ ਤੁਰੇ ਹੀ ਫਿਰਦੇ ਆ ਜੀ। ਹੂੰ ਹੂੰ। ਹਾਂਜੀ ਹਾਂਜੀ। ਬਾਈ ਜੀ, ਸਾਡੇ all over India dealer network ਹੈਗਾ ਜੀ।
ਠੀਕ ਹੈ।
ਹਾਂਜੀ।
ਇਹ ਪੰਜਾਬ 'ਚ ਆਪਾਂ ਲਾਂਚ ਕਰੀ ਨੂੰ ਕਿੰਨਾ ਟਾਈਮ ਹੋ ਗਿਆ ਇਹਨੂੰ?
ਸਰ, ਅਸੀਂ ਦੋ ਹਜ਼ਾਰ ਦੋ ਤੋਂ ਬਣਾ ਰਹੇ ਹਾਂ ਰੀਪਰ।
ਦੋ ਹਜ਼ਾਰ ਦੋ ਤੋਂ।
ਹਾਂ।
ਮੈਂ ਇਹ ਚੈੱਕ ਕਰੀ ਆ ਸਾਰੀ ਕੁਆਲਿਟੀ, ਬਾਕੀ ਆਪਾਂ ਕਿਸੇ ਦਾ ਨਾਮ ਨਹੀਂ ਲੈਣਾ, ਵੀ ਉਹਨਾਂ ਨਾਲੋਂ ਬਹੁਤ ਵਧੀਆ ਚੀਜ਼ ਬਣਾਈ ਹੋਈ ਆ।
ਹੂੰ।
ਤੇ ਇਹਦਾ ਬਾਈ ਜੇ ਆਪਾਂ ਗੱਲ ਕਰੀਏ ਵੀ ਆਪਣੀ ਡੀਲਰਸ਼ਿਪ ਕਿੱਥੇ ਕਿੱਥੇ ਆ?
ਇੱਥੇ ਜਲਾਲਾਬਾਦ ਹੈਗੇ ਸਾਡੇ ਡੀਲਰ।
ਠੀਕ ਹੈ। ਆ ਬਾਈ ਨਾਲ ਗੱਲਬਾਤ ਕਰਦੇ ਆ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਬਾਈ।
ਗੱਲ ਜੀ ਕੀ
ਆਪਣਾ ਮਿੱਤਰ ਲਾ ਲਓ, ਭਰਾ ਲਾ ਲਓ ਹਨਾ, ਜਲਾਲਾਬਾਦ ਬਾਈ ਕੋਲੇ ਡੀਲਿੰਗ ਆ ਮਾਲਵਾ ਦੀ। ਤੇ ਬਾਈ ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਕੰਮ ਕਰਦਿਆਂ ਨੂੰ?
ਬਾਈ ਜੀ, ਦੋ ਹਜ਼ਾਰ ਨੌ ਦੇ ਇਹਨਾਂ ਨਾਲ ਜੁੜੇ ਹੋਏ ਆ ਆਪਾਂ, ਤੇ ਦੋ ਹਜ਼ਾਰ ਨੌ ਤੋਂ ਲੈ ਕੇ ਅੱਜ ਤੱਕ ਆਪਾਂ ਮਾਲਵਾ ਵੇਚਦੇ ਪਏ ਆ ਔਰ ਵਧੀਆ ਸਾਡੇ ਏਰੀਆ 'ਚ ਮਾਰਕੀਟ ਹੈ।
ਠੀਕ ਹੈ, ਠੀਕ ਹੈ। ਰਿਸਪੌਂਸ ਕੀ ਹੈ ਇਹਦਾ?
ਰਿਸਪੌਂਸ ਤਾਂ ਇਹ ਵੀ ਜਿਹਨੇ ਮਾਲਵਾ ਚਲਾ ਲਿਆ, ਉਹ ਛੇਤੀ ਕੀਤਾ ਤਾਂ ਕੋਈ ਹੋਰ ਰੀਪਰ ਨਹੀਂ ਲੈਂਦਾ ਤੇ ਜੀ, ਕਿਉਂਕਿ ਉਹਨੂੰ ਉਹਨੂੰ ਇੱਕ ਇਸ ਰੀਪਰ ਦੀ ਕੁਆਲਿਟੀ ਬਾਰੇ ਪਤਾ ਹੈ।
ਠੀਕ ਹੈ। ਜਿਹਨੇ ਲੈ ਲਈ ਉਹਨੂੰ ਪਤਾ ਲੱਗ ਗਿਆ ਇਹਦੀ ਕੁਆਲਿਟੀ ਬਾਰੇ,
ਦੁਬਾਰਾ ਸਾਡੇ ਕੋਲ ਰਿਪੀਟ ਘੱਟੋ ਘੱਟ ਵੀ ਮੇਰੇ ਹਿਸਾਬ ਨਾਲ ਦੋ ਦੋ ਸਾਲ ਬਾਅਦ ਸਾਨੂੰ ਕਸਟਮਰ ਦੁਬਾਰਾ ਉਹੀ ਕਟਾ ਕੇ ਸਾਨੂੰ ਕਹਿੰਦੇ ਮਾਲਵਾ ਹੀ ਚਾਹੀਦੀ ਹੈ।
ਨਵੀਂ ਚਾਹੀਦੀ ਆ।
ਹਾਂ, ਨਵੀਂ ਚਾਹੀਦੀ, ਕਿਉਂਕਿ ਇਹਦੇ ਨਾਲ ਨਾ ਇੱਕ ਤੁਹਾਨੂੰ ਹੋਰ ਦੱਸ ਦਿੰਦਾ ਵੀ ਜਿੰਨੇ ਵੀ ਮਾਲਵਾ ਲਿਆ ਹੈ, ਸਾਡੇ ਕੋਲ ਦਸ ਮਾਡਲ, ਗਿਆਰਾਂ ਮਾਡਲ ਜਿੰਨਾ ਜ਼ਿਮੀਂਦਾਰਾਂ ਦੀ ਮਸ਼ੀਨਾਂ ਚੱਲ ਰਹੀਆਂ ਨੇ, ਉਹਨਾਂ ਸਾਨੂੰ ਅੱਜ ਤੱਕ ਵੈਲਡਿੰਗ ਦਾ ਨਿਸ਼ਾਨ ਨਹੀਂ ਹੈਗਾ ਉਹਨਾਂ ਦੇ।
ਠੀਕ ਹੈ।
ਮਤਲਬ ਬਹੁਤ ਵਧੀਆ ਖਾਸੀਅਤ ਹੈ ਵੀ ਇਹ ਵੈਲਡਿੰਗ ਬਹੁਤ ਵਧੀਆ ਕਰਦੇ ਨੇ।
ਮੰਨ ਲਓ ਚੱਲਦੀ ਕੰਮ ਦੀ ਨਹੀਂ ਹੈ, ਜਿਹੜੀ ਕੰਮ ਦੀ ਹੁੰਦੀ ਉਹੀ ਛੁੱਟੂ।
ਹਾਂ, ਨਾ ਜੀ ਨਾ, ਗਲਾਸ ਧਰ ਦੋ ਪਾਣੀ ਦੇ ਉੱਤੇ, ਮਤਲਬ ਨਹੀਂ ਜੇ ਡੁੱਲ ਵੀ ਜਾਏਗਾ ਗਲਾਸ ਪਾਣੀ ਦਾ।
ਠੀਕ ਹੈ, ਠੀਕ ਹੈ। ਤੇ ਆਪਾਂ ਇਹਦਾ ਇਹਦਾ ਗੇਅਰ ਕਿਹੜੀ ਕੁਆਲਿਟੀ ਦਾ ਵਰਤਦੇ ਆਪਾਂ ਇਹ 'ਚ?
ਇਹ 'ਚ ਸਰ ਆਪਣਾ ਜਗਦੇ ਦਾ ਸਾਰਾ ਗੇਅਰ ਹੁੰਦਾ, ਜਗਦੇ ਐਗਰੀਕਲਚਰ ਦਾ, ਤੇ ਕੋਈ ਧੜਕਦਾ ਨਹੀਂਗਾ।
ਠੀਕ ਹੈ, ਠੀਕ ਹੈ। ਮੰਨ ਲਓ ਵਧੀਆ। ਠੀਕ ਹੈ। ਰੀਪਰ 'ਚ ਧੜਕਣ ਦੀ ਕੋਈ ਦਿੱਕਤ ਨਹੀਂ।
ਨਹੀਂ ਨਹੀਂ।
ਠੀਕ ਹੈ। ਤੇ ਬਈ ਆਪਾਂ ਜੇ ਮੰਨ ਲਓ ਕਿਸੇ ਨੇ ਮਸ਼ੀਨ ਲੈਣੀ ਆ, ਆਪਣੇ ਨਾਲ ਕੰਟੈਕਟ ਕਰਕੇ ਆਪਾਂ ਦੇਵਾਂਗੇ?
ਹਾਂਜੀ ਹਾਂਜੀ, ਜ਼ਰੂਰ, ਜਲਾਲਾਬਾਦ ਆਪਣੇ ਨਾਲ ਸੰਪਰਕ ਕਰ ਲੈਣ, ਆਪਾਂ ਪੁਰਾਣਾ ਰੀਪਰ ਵੀ ਇਹਨਾਂ ਦਾ ਕੱਟ ਲੈਂਦੇ ਆ। ਕੋਈ ਵੀ ਕੰਪਨੀ ਦਾ ਪੁਰਾਣਾ ਰੀਪਰ ਹੋਵੇ, ਉਹ ਵੀ ਆਪਾਂ ਕੱਟ ਕੇ, ਕਿਸੇ ਵੀ ਕੰਪਨੀ ਦਾ ਹੋਵੇ, ਜਿਹੜਾ ਨਹੀਂ ਕਿਸੇ ਕੋਲ ਵਿਕਦਾ, ਉਹ ਵੀ ਆਪਾਂ ਵੇਚ ਦਿਆਂਗੇ ਪੁਰਾਣਾ ਅਗਲੇ ਦਾ, ਪਰ ਆਪਾਂ ਮਾਲਵਾ ਨੂੰ ਨਵਾਂ ਦੇ ਦਿਆਂਗੇ।
ਠੀਕ ਹੈ। ਕੋਈ ਵੀ ਕੰਪਨੀ ਦਾ ਹੋਵੇ ਆਪਾਂ ਵਿੱਚ ਕੱਟ ਕੇ ਦੇਵਾਂਗੇ। ਠੀਕ ਹੈ, ਠੀਕ ਹੈ। ਜਮਾ ਜੇ ਜਿਹੜਾ ਵੀ ਬੰਦਾ ਲੈ ਕੇ ਗਿਆ ਆਪਣੇ ਤੋਂ, ਆਪਾਂ ਨੂੰ ਕਈ ਟਾਈਮ ਕਈ ਸਾਲਾਂ ਦਾ ਆਪਾਂ ਕੰਮ ਕਰ ਰਹੇ ਹਾਂ ਮਾਲਵਾ ਦਾ, ਕੋਈ ਕੰਪਲੇਂਟ ਤਾਂ ਨਹੀਂ ਆਈ?
ਨਹੀਂ, ਕੰਪਲੇਂਟ ਤੁਹਾਨੂੰ ਦੱਸ ਕੇ ਪਹਿਲਾਂ, ਕੰਪਲੇਂਟ ਦਾ ਮਤਲਬ ਹੀ ਸਵਾਲ ਹੀ ਨਹੀਂ ਪੈਦਾ ਹੁੰਦਾ।
ਠੀਕ ਹੈ,
ਜੋ ਮਰਜ਼ੀ ਜਿੱਥੇ ਮਰਜ਼ੀ ਚਲਾਵੇ, ਔਰ ਸਰਵਿਸ ਇਹਨਾਂ ਦੀ ਫਾਸਟ ਹੈ, ਬਹੁਤ ਫਾਸਟ ਸਰਵਿਸ ਇਹਨਾਂ ਦੀ।
ਠੀਕ ਹੈ। ਆਪਾਂ ਵੀ ਉਹੀ ਗੱਲ ਕਰੀਏ ਵੀ ਕੱਲ ਨੂੰ ਇਹ ਨਾ ਹੋਵੇ ਨਾ ਵੀ ਆਪਾਂ ਵੀਡੀਓ ਕਰਤੀ, ਅਗਲਾ ਕਹਦੇ ਵੀ ਇਹ ਹੋ ਗਿਆ, ਵਾਹ ਹੋ ਗਿਆ ਨਾ, ਵੀ ਜਿਹੜੀ ਚੀਜ਼ ਹੈਗੀ ਆਪਾਂ ਸੱਚ ਸੱਚਾਈ ਦਿਖਾਈ ਹੈ ਇੱਕ।
ਕੋਈ ਬਾਕੀ ਤੁਹਾਡੀ ਕੋਈ ਵੀ ਬੰਦਾ ਵੀਡੀਓ ਦੇਖ ਕੇ ਆਊਗਾ ਤੇ ਉਹਨੂੰ ਸਪੈਸ਼ਲ ਡਿਸਕਾਊਂਟ ਦਿੱਤਾ ਜਾਵੇਗਾ ਤੁਹਾਡੀ, ਤੇ ਜੇ ਕੋਈ ਰੀਪਰ ਕਟਾਉਣ ਵਾਲਾ ਵੀ ਆਏਗਾ, ਉਹਨੂੰ ਵੀ ਸਪੈਸ਼ਲ ਡਿਸਕਾਊਂਟ ਦਿੱਤਾ ਜਾਏਗਾ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਇਹਦੇ ਆਪਾਂ ਗੈਪ ਡਰਮ ਦੀ ਕੰਮ ਗੱਲ ਕਰੀਏ, ਗੈਪ ਡਰਮ ਦੀ, ਉਹ ਉਹ ਕਿਵੇਂ ਜੁਗਾੜ ਆ ਉਹਦਾ?
ਹਾਂਜੀ ਹਾਂਜੀ,
ਇੱਕ ਤਾਂ ਤਿੰਨ ਵਾਲਾ ਹੁੰਦਾ, ਇੱਕ ਚਾਰ ਵਾਲਾ ਹੁੰਦਾ।
ਚਾਰ ਵਾਲਾ ਜੀ।
ਚਾਰ ਵਾਲਾ, ਚਾਰ ਵਾਲਾ।
ਹਾਂਜੀ
ਮੰਨ ਲਓ ਵੀ ਕੋਈ ਦਿੱਕਤ ਨਹੀਂ ਆਉਂਦੀ, ਮੰਨ ਲਓ ਕੋਈ ਦਿੱਕਤ ਨਹੀਂ ਆਉਂਦੀ ਜੇ ਕੱਲ ਨੂੰ ਕੋਈ ਲਾਂਗਾ ਬਾਹਰ ਕੁਰਲੀ ਤਾਂ ਨਹੀਂ ਮਾਰਦਾ ਇਹ?
ਜੀ ਜੀ। ਨਹੀਂ ਨਹੀਂ, ਕੁਰਲੀ ਦਾ ਮਤਲਬ ਹੀ ਨਹੀਂ ਪੈਦਾ ਹੁੰਦਾ ਜੀ।
ਇਹ ਬਾਈ ਨੂੰ ਪੁੱਛਣ ਦੇ, ਆਪਣੀ ਆਪਦੀ ਚੀਜ਼ ਨੂੰ ਹਰੇਕ ਸਰਾਉਂਦਾ ਹੁੰਦਾ ਨਾ,
ਨਹੀਂ ਨਹੀਂ, ਤੁਸੀਂ ਤਾਂ ਜਿੰਨਾ ਮਰਜ਼ੀ ਇਹਦੇ ਤੇ ਲਾਂਗਾ ਪਾ ਦਿਓ, ਇਹਨੇ ਬਸ ਧਰੂ ਕੇ ਅੰਦਰ ਹੀ ਲੈ ਜਾਣਾ।
ਇਹਨੇ ਕੁਰਲੀ ਮਾਰਨੀ ਨਹੀਂ।
ਨਾ ਜੀ, ਮਤਲਬ ਹੀ ਨਹੀਂ ਹੈਗਾ ਕਿ
ਠੀਕ ਹੈ। ਇਹ ਇਹਦੇ ਕਿਹੜੇ ਕਿਹੜੇ ਟਰੈਕਟਰ ਤੇ ਜ਼ਿਆਦਾ ਚੱਲਦਾ?
ਇਹ ਵੈਸੇ ਅਸੀਂ ਪੰਜਾਹ ਹਾਰਸ ਪਾਵਰ ਮਤਲਬ ਵਧੀਆ ਟਰੈਕਟਰ ਮੰਨਦੇ ਹਾਂ, ਪੰਜਾਹ ਹਾਰਸ ਪਾਵਰ ਤੋਂ ਜਿਹਦੇ ਤੇ ਮਰਜ਼ੀ ਚਲਾ ਦਿਓ, ਔਰ ਰਾਲਾ ਬਹੁਤ ਚੱਲਦਾ ਰੀਪਰ।
ਠੀਕ ਹੈ,
ਬਾਕੀ ਜਦੋਂ ਕਹਿ ਦਿੰਦਾ ਰਾਹ ਪੈ ਜਾਣੀ ਹੈ ਜਾਂ ਵਾਹ ਪੈ ਜਾਣੀ ਹੈ, ਜਦੋਂ ਆਪਾਂ ਚਲਾਵਾਂਗੇ ਉਦੋਂ ਪਤਾ ਲੱਗਣਾ।
ਸਹੀ ਗੱਲ ਹੈ,
ਸਾਡੀ ਗੱਲ ਤੇ ਉਹਨਾਂ ਨੇ ਜਦੋਂ ਜ਼ਿਮੀਂਦਾਰ ਚਲਾਊ ਉਦੋਂ ਸਹੀ ਉਹਨੂੰ ਪਤਾ ਲੱਗੇਗਾ।
ਸਹੀ ਹੈ। ਇੱਕ ਇੱਕ ਇਹਦੇ ਆਹ ਵੀ ਬਹੁਤ ਵਧੀਆ ਚੀਜ਼ ਕਰੀ ਹੋਈ ਹੈ ਹਨਾ ਆਹ।
ਹਾਂਜੀ, ਇਹ ਤਾਂ ਸ਼ਾਫਟ ਟੰਗਰ ਤੇ ਬਹੁਤ ਵਧੀਆ ਮਤਲਬ।
ਹਾਂ, ਉਹ ਦੂਜਿਆਂ ਦੇ ਹੁੰਦਾ ਸੀ, ਉਹ ਖਿੱਚੀ ਜਾਂਦੇ ਉਹਨੂੰ ਐ, ਉਹ ਵੱਜਦਾ ਵੀ ਬਹੁਤ ਸੀ ਹਨਾ।
ਹਾਂ, ਨਹੀਂ ਨਹੀਂ, ਇਹ ਤਾਂ ਬਹੁਤ ਵਧੀਆ ਦਿੱਤਾ ਵੀ ਸ਼ਾਫਟ ਨਿਕਲਦੀ ਨਹੀਂ ਛੇਤੀ, ਇਹਦੇ ਚੋਂ ਨਿਕਲਦੀ ਨਹੀਂ।
ਠੀਕ ਹੈ, ਠੀਕ ਹੈ। ਇਹਦੇ ਇਹਦੇ ਕ੍ਰਾਸ, ਇੱਕ ਕ੍ਰਾਸ ਵਾਲਾ ਆ ਗਿਆ।
ਹਾਂਜੀ, ਇਹ ਮੇਨ ਕ੍ਰਾਸ ਹੀ ਹੈ, ਬਸ ਇੱਕੋ ਹੀ ਕ੍ਰਾਸ ਹੈ, ਦੂਜਾ ਕ੍ਰੋਸਾਂ ਦਾ ਕੋਈ ਨਹੀਂ।
ਠੀਕ ਹੈ। ਮੰਨ ਲਓ ਉੱਥੇ ਗਰੀਸ ਕਰਨਾ ਵੀ ਕੋਈ ਉਹ ਨਹੀਂ ਹੈਗਾ।
ਹਾਂ, ਨਾ ਜੀ ਨਾ, ਕੋਈ ਕ੍ਰਾਸ ਵਿੱਚ ਹੈ ਹੀ ਨਹੀਂ, ਵਿੱਚ ਕ੍ਰਾਸ ਵਾਲਾ ਪੰਗਾ ਹੀ ਕੱਢ ਦਿੱਤਾ।
ਠੀਕ ਹੈ। ਮਲਟੀ ਸਪੀਡ ਆ ਗਿਆ, ਇਹ ਹਰੇਕ ਟਰੈਕਟਰ ਤੇ ਚਲਾ ਸਕਦੇ ਆਪਾਂ, ਪੁਲੀਆਂ ਬਦਲਣ ਦੀ ਲੋੜ ਨਹੀਂ।
ਹਾਂਜੀ ਜੀ, ਹਰੇਕ ਟਰੈਕਟਰ ਤੇ ਚਲਾ ਸਕਦੇ ਹਾਂ। ਨਹੀਂ, ਪੁਲੀਆਂ ਤਾਂ ਜੇ ਕਸਟਮਰ ਦੱਸੇਗਾ ਜਿਹੜੇ ਟਰੈਕਟਰ ਤੇ, ਉਸ ਹਿਸਾਬ ਤੇ ਸੈਟਿੰਗ ਕਰਕੇ ਦੇਵਾਂਗੇ।
ਠੀਕ, ਆਪਾਂ ਨੂੰ ਮੰਨ ਲਓ ਗੇਅਰ ਬਦਲਣ ਦੀ ਨਹੀਂ ਆਉਂਦੀ।
ਨਹੀਂ, ਗੇਅਰ ਬਦਲਣ ਦੀ ਲੋੜ ਨਹੀਂ ਆਉਂਦੀ, ਇਕੱਲੀ ਪੁਲੀ ਜ਼ਿਆਦਾ ਇੱਕ ਅੱਧੇ ਸਾਈਜ਼ ਦਾ ਹੀ ਫਰਕ ਪੈਂਦਾ, ਕੋਈ ਜ਼ਿਆਦਾ ਨਹੀਂ, ਬਰਾਬਰ ਚੱਕਰਾਂ ਦਾ ਗੇਅਰ ਆ।
ਠੀਕ ਹੈ, ਠੀਕ ਹੈ, ਤੇ
ਬਾਕੀ ਕਸਟਮਰ ਜੇ ਪਹਿਲਾਂ ਦੱਸ ਦੇ ਵੀ ਕਿਹੜੇ ਟਰੈਕਟਰ ਤੇ ਚਲਾਉਣਾ, ਇੱਥੋਂ ਫੈਕਟਰੀ ਤੋਂ ਸਾਰਾ ਕੁਝ ਉਹਨੂੰ ਹਾਂ ਸੈਟਿੰਗ ਕਰਕੇ ਭੇਜਾਂਗੇ।
ਅਸੀਂ ਸੈਟਿੰਗ ਕਰਕੇ ਭੇਜਦੇ ਹਾਂ ਜੀ।
ਠੀਕ ਹੈ। ਨਹੀਂ, ਜੇ ਕਿਸੇ ਨੇ ਆਪਣੇ ਤੋਂ ਲੈ ਲਿਆ, ਆਪਾਂ ਸੈਟਿੰਗ ਕਰ ਦਾਂਗੇ।
ਹਾਂ ਹਾਂ, ਸੈਟਿੰਗ ਕਰੋਗੇ ਨਾ ਕਰਾਂਗੇ ਅਸੀਂ।
ਠੀਕ ਹੈ,
ਕੰਪਨੀ ਦੇ ਦੋ ਦਿਨ ਲੇਟ ਵੀ ਹੋ ਜਾਵੇ, ਲੇਟ ਹੋ ਜਾਵੇ, ਪਰ ਅਸੀਂ ਉਹਨੂੰ ਕਸਟਮਰ ਨੂੰ ਕਹਿੰਦੇ ਅਸੀਂ ਪੰਜ ਮਿੰਟ ਤੁਹਾਡੇ ਕੋਲ ਪਹੁੰਚ ਗਏ।
ਠੀਕ ਹੈ,
ਮਤਲਬ ਸਰਵਿਸ ਵੱਲੋਂ ਕਾਲ ਨਹੀਂ ਕਰਨੀ ਆਪਾਂ ਨੂੰ।
ਠੀਕ ਹੈ। ਮੰਨ ਲਓ ਜੇ ਕਿਸੇ ਨੇ ਚੀਜ਼ ਲੈ ਲਈ, ਇਹ ਨਹੀਂ ਵੀ ਆਪਾਂ ਬੇਇੱਜ਼ਤੀ ਤਾਂ ਬਸ ਉਹ ਖਹਿੜਾ ਛੱਡਿਆ ਉਹਦਾ, ਆਪਾਂ ਖੁਸ਼ ਕਰਕੇ ਤੋਰਨਾ, ਖੁਸ਼ੀ ਰੱਖਣਾ ਬਾਅਦ ਚ ਵੀ।
ਬਸ ਖੁਸ਼ ਕਰਕੇ। ਬਾਕੀ ਤੁਸੀਂ ਨਾ ਆਹ ਚੀਜ਼ਾਂ ਦੇਖ ਲਓ, ਜਿਹੜਾ ਇਹਨਾਂ ਲੋਹਾ ਲਾਇਆ ਨਾ, ਕਿਸੇ ਵੀ ਮਸ਼ੀਨ ਦਾ ਮੈਂ ਨਾਮ ਨਹੀਂ ਆਪਾਂ ਲੈਂਦੇ, ਕਿਸੇ ਵੀ ਮਸ਼ੀਨ ਦਾ ਨਹੀਂ ਲੱਗਿਆ ਹੋਇਆ।
ਹੂੰ ਨਹੀਂ ਨਹੀਂ ਲੱਗਿਆ। ਬਾਕੀ ਇਹ ਟੁੱਟਦਾ ਵੀ ਹੈ ਹਨਾ ਇਹ ਚੀਜ਼, ਇਹ ਹੈਵੀ
ਹਾਂ ਇਹ
ਇਹ ਸਾਰੀ ਪੰਜ ਐਮ ਐਮ ਦੀ ਪਲੇਟ ਬਾਡੀ ਦੀ ਮਸ਼ੀਨ ਬਣੀ ਹੋਈ ਹੈ ਜੀ।
ਚਲਾਇਆ ਹੋਇਆ। ਠੀਕ ਹੈ ਜੀ, ਠੀਕ ਹੈ।
ਹਾਂ।
ਪੰਜ ਐਮ ਐਮ ਸਾਰੀ ਪਲੇਟ ਵਾਢੀ ਚ ਆ ਇਹ। ਠੀਕ ਹੈ। ਆਪਾਂ ਇਹਦਾ ਕੋਈ ਚੌਪਰ ਵਗੈਰਾ ਵੀ ਬਣਾਉਣੇ ਆ?
ਚੌਪਰ ਵਗੈਰਾ ਬਣਾ ਦਿੰਦੇ ਕਸਟਮਰ ਦੀ ਡਿਮਾਂਡ ਤੇ। ਹਾਂਜੀ ਹਾਂਜੀ।
ਡਿਮਾਂਡ ਤੇ ਬਣਾਉਣੇ ਆਪਾਂ। ਠੀਕ ਹੈ। ਮਸ਼ੀਨ ਦਾ ਆਪਣਾ ਕੰਮ ਆ ਰੈਗੂਲਰ ਹੀ।
ਮਸ਼ੀਨ ਦਾ ਆਪਣਾ ਰੈਗੂਲਰ ਕੰਮ ਆ, ਚੌਪਰ ਦਾ ਕਸਟਮਰ ਦੀ ਡਿਮਾਂਡ ਤੇ ਬਣਾ ਦਿੰਦੇ।
ਠੀਕ ਹੈ। ਤੇ ਆਹ ਬਾਈ ਦਿਖਾ ਦੀ ਇੱਥੋਂ ਇੱਥੋਂ ਨਾ, ਜਦੋਂ ਆਪਾਂ ਟਰੈਕਟਰ ਮੋੜਦੇ ਆ ਹਨਾ, ਆਹ ਚੀਜ਼ ਬਹੁਤ ਪਾੜਦੀ ਆਪਾਂ ਕਿਸੇ ਮਸ਼ੀਨ ਦਾ ਨਾਂ ਨਹੀਂ ਲੈਣਾ।
ਤੇ ਆਹ ਚੀਜ਼ ਪਾੜਦੀ ਹੈ ਨਾ ਬਾਈ
ਹਾਂਜੀ ਹਾਂਜੀ, ਪੜਦੀ ਜੀ।
ਇਹ?
ਬਾਕੀ ਇਹਦੀ ਨਹੀਂ, ਇਹ ਤਾਂ ਤੁਸੀਂ ਭਾਵੇਂ ਦਸ ਸਾਲ ਚਲਾਈ ਜਾਓ, ਇੱਥੇ ਤੁਹਾਨੂੰ ਵੈਲਡਿੰਗ ਦਾ ਨਿਸ਼ਾਨ ਨਹੀਂ ਲੱਗੂਗਾ।
ਠੀਕ ਹੈ,
ਆਮ ਐਮਪੀ ਜਾਂਦੇ ਨੇ ਲੋਕ ਪੰਜਾਬ ਵਾਲੇ ਜਾਂ ਐਮਪੀ ਪੱਥਰਾਂ ਪੁੱਥਰਾਂ ਚੱਲਦੀ, ਪਰ ਇਹਦਾ ਵੀ ਕੋਈ ਸ਼ਿਕਾਇਤ ਨਹੀਂ ਆਊਗੀ, ਵੈਲਡਿੰਗ ਦੀ ਕੋਈ ਸ਼ਿਕਾਇਤ ਨਹੀਂ ਆਊਗੀ।
ਠੀਕ ਹੈ, ਠੀਕ ਹੈ। ਰੀਵੈਲਡਿੰਗ ਦੀ ਲੋੜ ਨਹੀਂ ਪੈਂਦੀ, ਮੰਨ ਲਓ ਬਣੀ ਇੰਨੀ ਹੈਵੀ ਆ ਵੀ ਦਿੱਕਤ ਨਹੀਂ ਆਉਂਦੀ ਕੱਲ ਨੂੰ ਕੋਈ।
ਨਾ ਜੀ ਨਾ, ਬਿਲਕੁਲ ਨਹੀਂ ਆਊ। ਨਾ ਜੀ ਨਾ, ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਉਂਦੀ।
ਠੀਕ ਹੈ, ਠੀਕ ਹੈ,
ਬਾਕੀ ਚੱਲਣ ਕਰਨੀ ਉਹ ਤੁਸੀਂ ਚਲਾਓਗੇ ਤੇ ਪਤਾ ਲੱਗੇਗਾ।
ਠੀਕ ਹੈ। ਤੇ ਬਾਈ ਬਾਈ ਨੂੰ ਕਿੰਨਾ ਟਾਈਮ ਹੋ ਗਿਆ ਆਪਣੇ ਨਾਲ ਜੁੜੇ ਹੋਏ ਨੂੰ?
ਦੋ ਹਜ਼ਾਰ ਨੌ ਤੋਂ ਸਾਡੇ ਡੀਲਰ ਆ ਜੀ ਇਹ।
ਦੋ ਹਜ਼ਾਰ ਨੌ ਤੋਂ ਡੀਲਿੰਗ ਕਰਦੇ ਆ ਆਪਣੀ।
ਹਾਂਜੀ ਹਾਂਜੀ ਜੀ ਜੀ ਸਰ।
ਆਪਣੀ ਇਕੱਲੇ ਮਸ਼ੀਨਾਂ ਦੀ ਕਰਦੇ ਆ ਜਾਂ ਹੋਰ ਵੀ ਕਰਦੇ ਆ?
ਨਹੀਂ, ਆਪਣੇ ਜਿੰਨੇ ਵੀ ਪਾਰਟਸ ਬਣਾਉਂਦੇ ਆ ਸਾਰਿਆਂ ਦਾ ਡੀਲ ਕਰਦੇ ਜੀ।
ਠੀਕ ਹੈ, ਠੀਕ ਹੈ। ਜੇ ਕਿਸੇ ਬਾਈ ਨੇ ਮਸ਼ੀਨ ਲੈਣੀ ਹੈ ਵੀਡੀਓ ਦੇਖ ਕੇ, ਉਹ ਬਾਈ ਨਾਲ ਕੰਟੈਕਟ ਕਰ।
ਉਹ ਇਹਨਾਂ ਦੇ ਨੰਬਰ ਦਿੱਤੇ ਹੋਏ ਆ ਜੀ, ਸੰਪਰਕ ਕਰ ਸਕਦੇ ਜੀ ਇਹਨਾਂ ਨਾਲ।
ਠੀਕ ਹੈ, ਆਪਾਂ ਨੰਬਰ ਇਹਨਾਂ ਸਕਰੀਨ ਤੇ ਚਲਾ ਦਾਂਗੇ।
ਜੀ ਜੀ
ਤੇ ਹੁਣ ਕਰਤ ਧਰਤ ਇਹ ਨੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਜੇ ਕਿਸੇ ਨੇ ਵੀ ਬਾਈ ਮਸ਼ੀਨ ਲੈਣੀ ਹੈ ਇਹ ਹਨਾ, ਆਪਾਂ ਸਾਰੀ ਇਹਦੀ ਚੀਜ਼ ਦੱਸਦੀ, ਖਾਸੀਅਤ ਸਾਰਾ ਕੁਝ ਹਨਾ, ਰੰਗ ਪੱਖੋਂ ਸਾਰਾ A to Z machine okay ਆ, ਕੋਈ ਵੀ ਘਾਟ ਨਹੀਂ ਹੈਗੀ ਕਿਸੇ ਦੀ ਹਨਾ। ਕਾਈ ਹੈ ਕੋਈ?
ਇੱਕ ਆਪਣਾ ਆਹ ਕੰਪਨੀ ਨੇ ਕਹਾ ਵਧੀਆ ਦੇਤਾ, ਬਲੇਡ ਜਿਹੜਾ ਨਾ ਇਹ ਅੰਦਰ ਦੇਤਾ, ਆਮ ਆ ਸਟੈਪ ਬਲੇਡ ਅੰਦਰ ਦੇਤਾ, ਕਿਉਂਕਿ ਆਮ ਉੱਪਰ ਹੀ ਆ ਜਾਂਦਾ, ਉਹ ਉਹ ਦਿੱਕਤ ਆ ਜਾਂਦੀ ਕਈ ਵਾਰ ਕੱਪੜਾ ਅੜ ਗਿਆ, ਕੁਛ ਅੜ ਗਿਆ, ਇਹ ਸਟੈਪ ਵਿੱਚ ਆਪਾਂ ਦੇਤੀ।
ਠੀਕ ਹੈ, ਸਟੈਪ, ਹਾਂ ਸਟੈਪ ਅੱਧੀ ਵਿੱਚ ਕਰਦੀ। ਠੀਕ ਹੈ, ਠੀਕ ਹੈ। ਇੱਕ ਇੱਕ ਨਾ ਆਹ ਮੈਂ ਦੇਖੀ ਹੈ ਨਾ, ਪਹਿਲਾਂ ਵੀ ਦੇਖੀ ਆਹ, ਇਹ ਕੀ ਸਿਸਟਮ ਹੈ? ਰੀਲ ਰੀਲ
ਇਹ ਸਰ ਐਡਜਸਟਿੰਗ ਆ, ਜਿਵੇਂ ਰੀਲ ਦੀ ਐਡਜਸਟਿੰਗ ਆ। ਇੱਥੇ ਥੱਲੇ ਬੋਲਟ ਦਿੱਤਾ ਹੋਇਆ ਸੀ ਥੱਲੇ, ਜਿਵੇਂ ਰੀਲ ਉੱਪਰ ਕਰਨੀ ਥੱਲੇ ਕਰਨੀ, ਕਸਟਮਰ ਆਪਦੇ ਹਿਸਾਬ ਨਾਲ ਸੈੱਟ ਕਰ ਸਕਦਾ।
ਮੰਨ ਲਓ ਵੀ। ਅੱਛਾ, ਠੀਕ ਆ, ਠੀਕ ਹੈ। ਇਹਦੀ ਬੂਸ਼ਾਂ ਬਾਸ਼ਾਂ ਦੀ ਕੁਆਲਿਟੀ ਜਮਾਂ ਪੂਰੀ ਵਧੀਆ।
ਬੁਸ਼ਾਂ ਪੂਰੀ ਵਧੀਆ ਗਰੰਟੀ ਹੈ ਸਾਡੀ ਹਰੇਕ ਪ੍ਰਕਾਰ
ਠੀਕ ਹੈ। ਇਹਦੇ ਆ ਵੀ ਚੀਜ਼ ਲੱਗੀ ਹੋਈ ਹੈ, ਜਿਵੇਂ ਮੰਨ ਲਓ ਕੋਈ ਬੁਸ਼ ਚੇਂਜ ਕਰਨਾ, ਆਹ ਨਟ ਖੋਲ ਕੇ ਹੋ ਜਾਂਦਾ।
ਦੀ। ਇਹ ਇੱਕ ਦੋ ਬੋਲਟ ਖੋਲ੍ਹਨੇ ਆ, ਬੁਸ਼ ਚੇਂਜ ਹੋ ਜਾਣਾ ਜੀ ਇਹ।
ਠੀਕ ਹੈ, ਠੀਕ ਹੈ। ਇਹ ਇਹ ਵੀ ਪੂਰੀ ਹੈਵੀ ਚ ਬਣਾਈ ਹੋਈ ਹੈ, ਨਹੀਂ ਇਹ ਧੜਕੀ ਜਾਂਦੀਆਂ ਨੇ।
ਇਹ ਪੂਰੀ ਨਹੀਂ ਨਹੀਂ ਸਰ, ਗਰੰਟੀ ਹੈ। ਪੈਪ ਆਮ ਰੀਪਰਾਂ ਦੀ ਪੈਪਾਂ ਵਿੰਗੀਆਂ ਬਹੁਤ ਹੁੰਦੀਆਂ ਜੀ, ਸਾਡੀ ਇਹ ਪੈਪ ਨਹੀਂ ਵਿੰਗੀ ਹੁੰਦੀ, I S I ਮਾਰਕੇ ਦੀ ਪੈਪ ਹੈ ਜੀ ਸਾਰੀ।
ਠੀਕ ਹੈ। ਆਈ I S I the mark, ਹਾਂ ਦਿਖਾਈ ਦਿਖਾਈ ਆ ਦਿਖਾ ਦੀ ਕਿ I S I ਦੀ ਮਾਰਕੇ ਦੀ ਪੈਪ ਆ ਸਾਰੀ। ਤੇ ਬਾਈ ਹੋਰੀ ਕਹਿੰਦੇ ਵੀ ਜੇ ਕੋਈ ਵੀ ਆਪਣੇ ਨਾਲ ਕੋਈ।
ਸਾਰੀ ਸਾਡੀ ਪਰਚੇਜ਼ ਟਾਟਾ ਤੋਂ ਡਾਇਰੈਕਟ ਆ ਜੀ, ਸ਼ੀਟ ਦੀ, ਪਾਈਪ ਦੀ।
ਠੀਕ ਹੈ, ਠੀਕ ਹੈ। ਆਪਾਂ ਕੋਈ ਵੀ ਚੀਜ਼ ਮਾੜੀ ਲਾਉਂਦੇ ਨਹੀਂ।
ਮਾੜੀ ਸਾਨੂੰ ਡਾਇਰੈਕਟ ਪਰਚੇਜ਼ ਹੁੰਦੀ ਹੈ ਜੀ ਹਰੇਕ ਵੀ ਚੀਜ਼, ਜਿਵੇਂ ਕੰਪਨੀ ਨਾਲ ਅਸੀਂ ਡਾਇਰੈਕਟ ਹੀ ਡੀਲ ਕਰਦੇ ਹਾਂ, ਜਿਵੇਂ ਟਾਟਾ ਸ਼ੀਟ ਨਾਲ ਵੀ ਡਾਇਰੈਕਟ ਹੀ ਡੀਲ ਕਰਦੇ ਹਾਂ, ਬੈਲਟ ਨਾਲ ਵੀ, ਬੈਰਿੰਗ ਨਾਲ ਵੀ।
ਠੀਕ ਹੈ, ਹੂੰ, ਠੀਕ ਹੈ,
ਜਿਵੇਂ ਕੰਪਨੀਆਂ ਤੋਂ ਹੀ ਸਾਨੂੰ ਪਰਚੇਜ਼ ਹੁੰਦੀ ਆ, ਵੈਂਡਰ ਥਰੂ ਨਹੀਂ ਅਸੀਂ ਮਾਲ ਪਰਚੇਜ਼ ਕਰਦੇ।
ਠੀਕ ਹੈ। ਬਾਕੀ ਬਾਈ ਨੂੰ ਜ਼ਿਆਦਾ ਪਤਾ। ਬਾਈ ਕੋਈ ਆਪਾਂ ਮੰਨ ਲਾ ਇਹਨਾਂ ਦਾ ਰੀਪਰ ਆਪਾਂ ਵੇਚਦੇ ਹਾਂ।
ਬਾਕੀ ਇੱਕ ਆਹ ਚੀਜ਼ ਦਿਖਾ ਦਿਓ, ਆਹ ਚੀਜ਼ ਹੈ ਨਾ ਜਿਹੜੀ ਛਾਨਾ, ਆਮ ਕੀ ਹੁੰਦੀ ਸ਼ਿਕਾਇਤ ਵੀ ਛਾਨਾ ਜਦੋਂ ਹਿਲਦਾ ਨਾ, ਇਹ ਛਾਨਾ ਮਤਲਬ ਉਹ ਟੁੱਟ ਜਾਂਦਾ ਜਿਵੇਂ ਐਂਡ ਵਗੈਰਾ ਪਾ ਜਾਂਦੇ।
ਹਾਂ ਇਹ ਇਹ ਠੀਕ ਹੈ, ਠੀਕ ਹੈ। ਹਾਂਜੀ ਹਾਂ,
ਬਾਕੀ ਇਹਨਾਂ ਸਿਸਟਮ ਦੇਤਾ, ਬੈਰਿੰਗ ਦੇਤਾ, ਛਾਨੇ ਇਹ ਟੁੱਟਦਾ ਨਹੀਂ ਛੇਤੀ ਜੀ।
ਠੀਕ ਹੈ। ਟੁੱਟਦਾ ਨਹੀਂ।
ਨਾ ਜੀ, ਬਿਲਕੁਲ ਵੀ ਨਹੀਂ ਟੁੱਟੇਗਾ, ਕੋਈ ਸ਼ਿਕਾਇਤ ਨਹੀਂ ਇਹਦੀ ਆਏਗੀ ਕਿਸੇ ਤਰ੍ਹਾਂ।
ਠੀਕ ਹੈ।